ਹਾਂਜੀ, ਸਵਾਗਤ ਹੈ ਜੀ Deep dairy farm channel ਤੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ, ਤਾਂ ਜੋ ਹਰ ਆਉਣ ਵਾਲੀ ਵੀਡੀਓ ਤੁਸੀਂ ਦੇਖ ਸਕੋ। ਜੇ ਕਿਸੇ ਬਾਈ ਨੇ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ, ਵੀਡੀਓ ਬਣਾਉਣੀ ਹੋਵੇ, ਤੁਸੀਂ ਮੇਰੇ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ। ਅੱਜ ਦੀ ਵੀਡੀਓ ਵਿੱਚ ਜਿਹੜੀਆਂ ਤੁਸੀਂ ਇਹ ਦੋ ਵਹਿੜਾਂ ਦੇਖ ਰਹੇ ਹੋ ਜੀ, ਇੱਕ ਤਾਜ਼ੀ ਸੂਈ ਆ ਤੇ ਇੱਕ ਤੋਕੜ ਗੱਭਣ ਵਹਿੜ ਜੀ। ਇਹ ਬਾਈ ਦੀਆਂ ਸੇਲ ਆ, ਵਿਕਾਊ ਆ। ਬਾਕੀ ਦੀ ਸਾਰੀ ਜਾਣਕਾਰੀ ਬਾਈ ਤੋਂ ਲੈਂਦੇ ਆ। ਆਜੋ ਬਾਈ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਬਾਈ, ਆਪਣਾ ਨਾਮ ਤੇ ਪਿੰਡ ਦੱਸ ਦਿਓ ਜੀ।
ਨਾਮ ਸਵਰਨ ਸਿੰਘ, ਪਿੰਡ ਬੁਰਜ ਥਰੋੜ, ਜ਼ਿਲ੍ਹਾ ਬਠਿੰਡਾ।
Mobile number?
9464108529।
ਠੀਕ ਹੈ ਜੀ, ਇਹ ਬਾਈ ਦਾ ਮੋਬਾਈਲ ਨੰਬਰ ਹੈ ਜੀ। ਵੀਰ, ਜਿਹੜੀ ਆਪਾਂ ਪਹਿਲੇ ਨੰਬਰ ਤੇ ਵਹਿੜ ਦੇਖਦੇ ਹਾਂ ਜੀ, ਇਹਦੇ ਬਾਰੇ ਦੱਸੋ ਜੀ।
ਇਹ ਵੀਰੇ ਦੂਜਾ ਸੂਆ, ਦੂਜੇ ਸੂਏ ਵਾਸਤੇ ਗੱਭਣ ਆ, ਪਹਿਲਾ ਸੂਆ ਸੂਈ ਵੀ ਹੈ।
ਹਾਂਜੀ।
ਤੇ 5 ਮਹੀਨੇ ਦੀ ਗੱਭਣ ਹੈ, ਚੈੱਕ ਪਾਸ ਆ।
5 ਮਹੀਨੇ ਗੱਭਣ, ਚੈੱਕ ਪਾਸ।
ਹਾਂ, 8 ਲੀਟਰ ਦੁੱਧ ਹੈ ਥੱਲੇ ਦੋਵਾਂ ਵੇਲਿਆਂ ਦਾ, 4-4 ਕਿਲੋ।
ਠੀਕ ਹੈ ਜੀ। ਇੱਕ ਨੰਬਰ ਤੇ ਵਹਿੜ ਜੀ, 5 ਮਹੀਨੇ ਗੱਭਣ, ਚੈੱਕ ਪਾਸ, ਵੀਰ ਦੇ ਦੱਸਣ ਮੁਤਾਬਕ 8 ਕਿਲੋ ਦੁੱਧ ਆ ਜੀ। ਬਈ ਲਿਆਓ ਵਹਿੜ ਨੂੰ। ਆ ਤੁਸੀਂ ਦੇਖ ਸਕਦੇ ਆ ਜੀ, ਪੂਰੇ ਕੱਦ ਕਾਰ ਵਾਲੀ ਵਹਿੜ ਆ ਜੀ, ਲਵਾਈ ਚ ਪੂਰੀ ਚੰਗੀ, ਤੁਰਦੀ ਫਿਰਦੀ ਤੁਸੀਂ ਚੈੱਕ ਕਰ ਲਓ ਜੀ। ਥਣ ਲੇਵੇ ਦੀ ਪੂਰੀ ਸਾਫ਼, ਥਣ ਆਪਾਂ ਨੇੜੇ ਤੋਂ ਚੈੱਕ ਕਰਵਾ ਦਿੰਨੇ ਆ, ਦੇਖ ਸਕਦੇ ਆ ਜੀ। ਪੂਰੀ ਚੰਗੇ ਕੱਦ ਵਾਲੀ ਵਹਿੜ ਆ ਜੀ, ਠੰਡੀ ਸੀਲ ਤੁਸੀਂ ਦੇਖ ਸਕਦੇ ਆ।
ਠੰਡੀ ਬਹੁਤ। ਇਹ ਚੱਕਰ ਜਿਵੇਂ ਮਰਜ਼ੀ ਬੈਠੇ।
ਠੀਕ ਹੈ ਜੀ, ਲੈ ਚਲੋ ਬਾਈ। ਪੂਰੀ ਚੰਗੀ HF ਵਹਿੜ, ਲਵਾਈ ਚ ਪੂਰੀ ਵਜਨਦਾਰ ਵਹਿੜ ਹੈ ਜੀ। 8 ਕਿਲੋ ਦੁੱਧ ਤਿਆਰ ਆ, 5 ਮਹੀਨੇ ਗੱਭਣ, ਚੈੱਕ ਪਾਸ ਬਾਈ ਦੇ ਦੱਸਣ ਮੁਤਾਬਕ। ਵੀਰ, ਚੈੱਕ ਕਰਵਾਈ ਹੈ ਆਪਣੀ?
ਹਾਂ, ਚੈੱਕ ਕਰਾਈ ਵੀਰੇ, ਠੰਡਾ ਟੀਕਾ ਲੱਗਿਆ ਵਾ।
ਠੀਕ ਹੈ ਜੀ, ਵੀਰ ਕਹਿੰਦਾ ਮੇਰੀ ਚੈੱਕ ਕਰਵਾਈ ਹੋਈ ਹੈ। ਜਿਹੜੇ ਭਰਾ ਦੇ ਵਹਿੜ ਪਸੰਦ ਆ ਜੀ, ਉਹ ਆਪਦੀ ਚੈੱਕ ਕਰਵਾ ਕੇ ਲੈ ਕੇ ਜਾਵੇ। ਦੋ ਨੰਬਰ ਤੇ ਆ ਜਾਓ ਬਾਈ। ਆ ਦੋ ਨੰਬਰ ਦੱਸ ਦਿਓ ਜੀ।
ਇਹ ਵੀਰੇ ਦੂਜੇ ਸੂਏ ਸੂਈ ਆ, ਰਾਤ ਹੀ ਸੂਈ ਆ।
ਠੀਕ ਹੈ ਜੀ।
ਤੇ ਜੇਰੇ ਦੀ ਪੈ ਗਈ ਕੰਪਲੀਟ।
ਠੀਕ ਹੈ ਜੀ।
ਹਾਂ, ਰਾਤ ਹੀ ਸੂਈ।
ਬੱਚਾ ਜੀ ਇਹਨੇ?
ਬੱਚਾ ਮਗਰ।
ਉਹ ਤੁਸੀਂ ਦੇਖ ਸਕਦੇ ਆ ਜੀ, ਮਗਰ ਬੱਚਾ, ਰਾਤ ਹੀ ਸੂਈ ਆ ਵੀਰ ਦੱਸਣ ਮੁਤਾਬਕ। ਵੀਰ, ਕਿੰਨੀ ਕੁ ਬੌਹਲੀ ਕੱਢੀ ਆ?
ਇਹਦਾ ਤੜਕੇ ਆਪਾਂ ਬੌਹਲਾ ਕੱਢਿਆ ਸੀਗਾ 4 ਕਿਲੋ, ਕੋ ਬੱਚੇ ਨੂੰ ਸੀਗਾ ਸੀਗਾ, ਕੋ ਛੱਡਤਾ ਸੀਗਾ।
ਕਿੰਨਾ ਕੁ ਦੁੱਧ ਚਵਾਊ ਬਈ ਇਹ?
ਦੁੱਧ ਦੇ ਦੂ 20 22 ਲੀਟਰ।
ਠੀਕ ਹੈ ਜੀ। ਆਹ ਤੁਸੀਂ ਦੇਖ ਸਕਦੇ ਜੀ ਦੋ ਨੰਬਰ ਤੇ ਬਹੁਤ ਸੋਹਣੀ ਵੀਰ ਦੀ ਵਹਿੜ, ਚੰਗੇ ਕੱਦ ਕਾਰ ਵਾਲੀ। ਵੀਰ ਦੇ ਦੱਸਣ ਮੁਤਾਬਕ ਜੀ ਰਾਤ ਹੀ ਸੂਈ ਆ। ਥਣ ਲੇਵਾ ਤੁਸੀਂ ਦੇਖ ਸਕਦੇ ਆ ਬਹੁਤ ਚੰਗਾ, ਹੱਥੀਂ ਚਵਾਈ ਯਾਰ ਥਣ ਲੱਗੇ ਹੋਏ ਆ। ਰੋਕ ਲਈ ਬਈ, ਥਣ ਆਪਾਂ ਨੇੜੇ ਤੋਂ ਚੈੱਕ ਕਰਵਾ ਦਿੰਨੇ ਆ। ਤੁਸੀਂ ਦੇਖ ਸਕਦੇ ਆ ਜੀ, ਠੰਡੀ ਸੀਲ ਬਈ?
ਹਾਂ, ਇਹ ਵੀ ਬਹੁਤ ਠੰਡੀ ਸੀ, ਜਿਵੇਂ ਮਰਜ਼ੀ।
ਆਹ ਤੁਸੀਂ ਦੇਖ ਸਕਦੇ, ਠੰਡੀ ਸੀਲ ਪੂਰੀ ਰੱਜ ਕੇ ਆ ਜੀ। ਕੱਦ ਕਾਰ ਜਿਹੜਾ ਜੀ ਵਹਿੜ ਦਾ ਬਹੁਤ ਚੰਗਾ ਜੀ। ਤੇ ਵੀਰੇ, ਆਪਾਂ ਇਸ ਵਹਿੜ ਦਾ ਮੁੱਲ ਕਰਦੇ ਆ ਜੀ?
ਇਹਦਾ 85,000 ਰੁਪਏ।
ਮਾਣ ਤਾਣ ਜੀ?
ਮਾਣ ਤਾਣ ਕਰਨਾ ਜੀ।
ਵੀਰ ਨੇ ਇਸ ਵਹਿੜ ਦਾ ਮੁੱਲ 85,000 ਰੁਪਏ ਰੱਖਿਆ ਜੀ। ਤੇ ਬਾਕੀ ਵੀਰ ਕਹਿੰਦਾ ਆਏ ਗਏ ਭੈਣ ਭਰਾ ਦਾ ਮਾਣ ਤਾਣ ਜ਼ਰੂਰ ਕੀਤਾ ਜਾਵੇਗਾ।
ਯਾਰ ਤੁਸੀਂ ਦੇਖ ਸਕਦੇ ਆ ਕੰਪਲੀਟ ਆ ਜੀ, ਇਹ ਬੱਠਲ 'ਚ ਪਈ ਆ। ਆਹ ਵੱਛਾ ਜੀ, ਰਾਤ ਹੀ ਸੂਈ ਆ। ਥਣ ਇੱਕ ਵਾਰੀ ਤੁਸੀਂ ਫਿਰ ਚੈੱਕ ਕਰ ਲਓ, ਹੱਥੀਂ ਚਵਾਈ ਵਾਲੇ ਥਣ ਆ ਜੀ, ਦੇਖ ਸਕਦੇ ਆ। ਵਹਿੜ ਚੰਗੀ ਆ, ਕੱਦ ਕਾਠ ਵੀ ਪੂਰਾ ਜੀ। ਤੇ 2 ਨੰਬਰ ਦਾ ਕੀ ਮੁੱਲ ਆ ਵੀਰੇ? ਇੱਕ ਨੰਬਰ ਦਾ, ਸੌਰੀ।
ਇੱਕ ਨੰਬਰ ਦਾ ਇਹਦਾ ਵੀਰੇ 48,000।
ਮਾਣ ਤਾਣ ਜੀ?
ਮਾਣ ਤਾਣ ਕਰ ਦੂੰ।
ਇੱਕ ਨੰਬਰ ਦਾ ਮੁੱਲ 48,000 ਰੁਪਇਆ ਜੀ। ਬਾਕੀ ਵੀਰ ਕਹਿੰਦਾ ਆਏ ਗਏ ਭੈਣ ਭਰਾ ਦਾ ਮਾਣ ਤਾਣ ਜ਼ਰੂਰ ਕੀਤਾ ਜਾਵੇਗਾ। ਸੋ ਜਿਹੜੇ ਭਰਾ ਨੂੰ ਇਹਨਾਂ ਵਹਿੜਾਂ 'ਚ ਜਿਹੜੀ ਵੀ ਵਹਿੜ ਪਸੰਦ ਹੈ ਜੀ, ਤੁਸੀਂ ਬਾਈ ਦੇ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਬਾਈ ਦੇ ਘਰ ਆ ਕੇ ਵਹਿੜਾਂ ਦੀ ਤਸੱਲੀ ਕਰਕੇ ਖਰੀਦ ਸਕਦੇ ਆ ਜੀ। ਤੇ ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ ਜੀ।